ਬਿਲਕੁਲ, ਆਮ ਆਦਮੀ ਪਾਰਟੀ ਦੇ ਵਿਜੇਤਾ ਸੰਜੀਵ ਅਰੋੜਾ, ਧਰਮਪ੍ਰੀਤ ਸੋਹਨ ਨਾਲ ਨੇ, ਅਮਨ ਅਰੋੜਾ ਨਾਲ ਨੇ। ਲੀਡਰਸ਼ਿਪ ਇੱਥੇ ਪਹੁੰਚੀ ਤੇ ਕਿਹਾ ਗਿਆ 2027 ਦੇ ਵਿੱਚ ਜਿੱਤ ਸਾਡੀ ਪੱਕੀ ਹੈ। ਤੋ ਬਿਲਕੁਲ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਧਰਮਪ੍ਰੀਤ ਸੋਹਨ, ਅਮਨ ਅਰੋੜਾ ਤੇ ਆਮ ਆਦਮੀ ਪਾਰਟੀ ਦੇ ਵਿਜੇਤਾ ਉਮੀਦਵਾਰ ਸੰਜੀਵ ਅਰੋੜਾ ਹੁਣ ਸਰਟੀਫਿਕੇਟ ਲੈਣ ਜਾ ਰਹੇ ਨੇ ਤੇ ਆਮ ਆਦਮੀ ਪਾਰਟੀ ਨੇ ਕਾਫੀ ਭਾਰੀ ਬਹੁਮੂଲ୍य ਦੇ ਨਾਲ ਲੀਡ ਇੱਥੇ ਜਿੱਤੀ ਹੈ ਤੇ ਕਾਫੀ ਉਤਸ਼ਾਹ ਵੀ ਹੈ, ਭੰਗੜੇ ਪਾਉਂਦੇ ਹੋਏ ਵੀ ਨਜ਼ਰ ਆਏ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਤੇ ਉਹਨਾਂ ਦੇ ਨਾਲ ਵਰਕਰ ਅਤੇ ਤਮਾਮ ਲੀਡਰਸ਼ਿਪ ਤੇਰੀ ਹੈ ਨਾਲ ਨਜ਼ਰ ਆਈ ਹੈ। ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਸੌਰੀ, ਸੌਰੀ। ਬਿਲਕੁਲ ਅਮਨ ਅਰੋੜਾ ਦੇਖ ਸਕਦੇ ਹੋ, ਅਮਨ ਅਰੋੜਾ ਨਾਲ ਬੈਠੇ ਨੇ। ਅਮਨ ਅਰੋੜਾ।
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ।
ਅਮਨ ਅਰੋੜਾ ਨਾਲ ਬੈਠੇ ਨੇ। ਗੱਲਬਾਤ ਕਰਾਂਗੇ। ਅਰੋੜਾ ਸਾਹਿਬ, ਅਰੋੜਾ ਸਾਹਿਬ, ਬਿਲਕੁਲ ਦੇਖ ਸਕਦੇ ਹੋ ਵਿਜੇਤਾ ਜਿੱਤ ਦੀ ਜਿੱਤ ਹੋਈ ਹੈ।
ਆਮ ਆਦਮੀ ਪਾਰਟੀ।
ਬਿਲਕੁਲ ਤਸਵੀਰਾਂ ਦੇਖ ਸਕਦੇ ਹੋ, ਧਰਮਪ੍ਰੀਤ ਸੋਹਨ, ਅਮਨ ਅਰੋੜਾ ਅਤੇ ਸ਼ੈਰੀ ਕਲਸੀ ਵੀ ਨਾਲ ਨੇ ਤੇ ਉਹ ਸ਼ੈਰੀ ਕਲਸੀ ਨਾਲ ਨੇ ਤੇ ਨਾਲ ਵਿਜੇਤਾ ਸੰਜੀਵ ਅਰੋੜਾ। ਇਹ ਤਸਵੀਰ ਕਿਤੇ ਨਾ ਕਿਤੇ ਅਹਿਮ ਤਸਵੀਰ ਹੈ ਜਿੱਥੇ ਕਿ ਵਿਜੇਤਾ ਅਮਨ ਅਰੋੜਾ ਸਾਹਿਬ, ਅਰੋੜਾ ਸਾਹਿਬ।
ਬਹੁਤ ਵੱਡੀ ਜਿੱਤ ਹੈ ਜੀ, ਔਰ ਜਿੱਤ ਦਾ ਸਿਹਰਾ ਅਰਵਿੰਦ ਕੇਜਰੀਵਾਲ ਜੀ ਦੀ ਨੀਤੀਆਂ ਨੂੰ, ਮਾਨ ਸਰਕਾਰ ਦੇ ਕੰਮਾਂ ਨੂੰ ਔਰ ਸਾਡੇ ਵਰਕਰਸ, ਵਲੰਟੀਅਰਸ ਦੀ ਮਿਹਨਤ ਨੂੰ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕੀਤੀ ਹੈ, ਔਰ ਸੰਜੀਵ ਅਰੋੜਾ ਜੀ ਦੀ ਸ਼ਰਾਫਤ ਔਰ ਹਲੀਮੀ ਨੂੰ ਜਾਂਦਾ ਹੈ, ਜਿਨ੍ਹਾਂ ਨੇ ਬਹੁਤ ਵੱਡਾ ਸਾਥ ਜਿਹੜਾ ਉਹ ਦਿੱਤਾ ਹੈ। ਇਹ ਸੈਮੀਫਾਈਨਲ ਜੀ, ਫਾਈਨਲ ਦੀ ਵੀ ਤਿਆਰੀ ਹੈ, ਪੱਕੀ ਜਿੱਤ ਹੈ। ਲੋਕਾਂ ਨੂੰ ਇੱਕੋ ਅਪੀਲ ਕਰਾਂਗੇ ਕਿ ਆਮ ਆਦਮੀ ਪਾਰਟੀ ਦੀ ਇਮਾਨਦਾਰੀ ਨੂੰ ਔਰ ਗੁੱਡ ਗਵਰਨੈਂਸ ਦੇ ਨਾਲ ਅਰਵਿੰਦ ਜੀ ਦੇ ਨੀਤੀਆਂ ਨਾਲ ਜੁੜੇ ਰਹੋ, ਤਾਂ ਕਿ ਆਪਾਂ ਪੰਜਾਬ ਨੂੰ ਮੁੜ ਦੁਬਾਰਾ ਖੁਸ਼ਹਾਲ ਤੇ ਰੰਗਲਾ ਪੰਜਾਬ ਬਣਾ ਸਕੀਏ। ਉਹਨਾਂ ਨੇ ਨਿਸ਼ਾਨੇ ਜਿਹੜੇ ਉਹਨਾਂ ਨੇ ਤੀਰ ਸਾਡੇ ਤੇ ਛੱਡੇ ਸੀਗੇ, ਉਹ ਉਹਨਾਂ ਤੇ ਹੀ ਬਾਉਂਸ ਬੈਕ ਕਰ ਗਏ, ਕਿਉਂਕਿ ਉਹ ਝੂਠ ਦੀ ਲੜਾਈ ਲੜ ਰਹੇ ਸੀਗੇ। ਉਹ ਝੂਠ ਦੇ ਸਿਰ ਤੇ ਆਪਦੀ ਰਾਜਨੀਤੀ ਕਰਦੇ ਨੇ। ਸਭ ਜਿੰਨੇ ਡਰਾਮੇਬਾਜ਼ੀਆਂ ਸੀਗੀਆਂ, ਸਭ ਉਹਨਾਂ ਦੀਆਂ ਫੇਲ ਹੋ ਗਈਆਂ ਜੀ। ਲੋਕਾਂ ਦੇ ਨੂੰ ਚੱਲ ਡੈਫੀਨੇਟਲੀ ਜੋ ਅਰਵਿੰਦ ਕੇਜਰੀਵਾਲ ਜੀ ਨੇ ਔਰ ਮਾਨ ਸਾਹਿਬ ਨੇ ਸਟੇਜ ਤੋਂ ਅਨਾਉਂਸ ਕੀਤਾ, ਉਹ 100% ਪੂਰਾ ਹੋਏਗਾ, ਜਲਦ ਪੂਰਾ ਹੋਏਗਾ। ਇਹ ਟ੍ਰੇਲਰ ਸੀ ਜੀ। 2027 ਦਾ ਫਾਈਨਲ ਮੈਚ ਹੈ ਜਿਹੜਾ, ਉਹਦੇ ਲਈ ਸਾਡੀ ਪੂਰੀ ਦੀ ਪੂਰੀ ਟੀਮ, ਪੂਰੀ ਦੀ ਪੂਰੀ ਫੌਜ ਤਿਆਰ ਹੈ। ਕਮਰ ਕਸੇ ਹੋ ਗਏ ਨੇ। 27 ਦੇ ਵਿੱਚ ਮੁੜ ਦੁਬਾਰਾ ਫਤਿਹ ਦਾ, ਜਿੱਤ ਦਾ ਝੰਡਾ ਗੱਡਾਂਗੇ।
ਦੇਖ ਸਕਦੇ ਹੋ, ਵੱਡੀ ਲੀਡ ਦੇ ਨਾਲ ਅਰੋੜਾ ਸਾਹਿਬ ਅੱਜ ਜਿੱਤ ਪ੍ਰਾਪਤ ਕੀਤੀ ਹੈ। Ludhiana ਤੋਂ ਯੁਵਮ ਬੇਰੀ ਰਿਪੋਰਟ, ਦੀਪਕ ਕੁਮਾਰ ਦਾ ਧੰਨਵਾਦ।